ਜਿਹੜਾ ਪੈਟੀ ਕ੍ਰਾਈਮ ਸਨੇਚਿੰਗਸ ਜਿਹੜਾ ਆਮ ਲੋਕਾਂ ਨੂੰ ਇਫੈਕਟ ਕਰਦਾ ਹੈ ਉਸ ਤੇ ਕੰਟਰੋਲ ਕਰਨ ਦੀ ਸਟਰੈਟਜੀ ਜਿਹੜੀ ਡਿਸਕਸ ਕੀਤੀ ਗਈ ਤੇ ਸੀਐਮ ਸਾਹਿਬ ਨੇ ਸਾਰਿਆਂ ਨੂੰ ਹਦਾਇਤ ਕੀਤੀ ਕਿ ਇੱਕ ਪੀਪਲ ਫ੍ਰੈਂਡਲੀ ਅ ਅਪਰੋਚ ਵਰਤੀ ਜਾਏ ਲੋਕਾਂ ਦੇ ਨਾਲ ਪੁਲਿਸ ਦਾ ਜਿਹੜਾ ਰਾਫਤਾ ਹੈਗਾ ਉਸ ਨੂੰ ਬੈਟਰ ਬਣਾਇਆ ਜਾਏ ਇਸ ਦੇ ਵਿੱਚ ਡਰੱਗਸ ਦੇ ਖਿਲਾਫ ਜਿਹੜੀ ਪੁਆਇੰਟ ਆਫ ਸੇਲ ਤੇ ਜਿਹੜੀ ਇਨਫੋਰਮੇਸ਼ਨ ਵੀ ਸਾਡੇ ਕੋਲ ਬੈਟਰ ਆਊਗੀ ਤੇ ਸਾਨੂੰ ਪਬਲਿਕ ਫੀਡਬੈਕ ਮਿਲੇਗਾ ਤੇ ਲਾਸਟਲੀ ਸੀਐਮ ਸਾਹਿਬ ਨੇ ਇਸ ਗੱਲ ਤੇ ਕਾਫੀ ਜ਼ੋਰ ਦਿੱਤਾ ਕਿ ਸਾਡੇ ਜਿਹੜੇ ਐਸਐਸਪੀ ਸਾਹਿਬਾਨ ਹੈਗੇ ਉਹ ਫੀਲਡ ਦੇ ਵਿੱਚ ਜ਼ਿਆਦਾ ਮੂਵ ਕਰਨ ਥਾਣਿਆਂ ਦੀ ਸਰਪ੍ਰਾਈਜ਼ ਇਨਸਪੈਕਸ਼ਨਸ ਕਰਨ ਲੋਕਾਂ ਦੇ ਨਾਲ ਪਬਲਿਕ ਮੀਟਿੰਗਸ ਕਰਨ ਸੋ ਥੈਟ ਪੁਲਿਸਿੰਗ ਪ੍ਰੋਫੈਸ਼ਨਲ ਤਰੀਕੇ ਨਾਲ ਕੀਤੀ ਜਾ ਸਕੇ ਤੇ ਇੱਕ ਉਹਨਾਂ ਨੇ ਇਸ ਤੇ ਬਹੁਤ ਜ਼ੋਰ ਦਿੱਤਾ ਕਿ ਪੁਲਿਸ ਦਾ ਮੇਨ ਕੰਮ ਇਨਸਾਫ ਦੇਣਾ ਹੈਗਾ ਤੇ ਸੀਐਮ ਸਾਹਿਬ ਦੇ ਕੋਲ ਸ਼ਿਕਾਇਤਾਂ ਵੀ ਆਈਆਂ ਸੀ ਕਿ ਕਈ ਜ਼ਿਲ੍ਹਿਆਂ 'ਚ ਝੂਠੇ ਪਰਚੇ ਇਸ ਤਰ੍ਹਾਂ ਦੇ ਟਰੈਂਡ ਦੇਖੇ ਗਏ ਸੋ ਉਹਨਾਂ ਨੇ ਬਹੁਤ ਸਖਤ ਹਦਾਇਤ ਦਿੱਤੀ ਕਿ ਫੇਅਰ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਫੇਅਰ ਰਜਿਸਟ੍ਰੇਸ਼ਨ ਹੋਣੀ ਚਾਹੀਦੀ ਤੇ ਸਰਕਾਰ ਦੀ ਜ਼ੀਰੋ ਟੋਲਰੈਂਸ ਪਾਲਿਸੀ ਹੈ ਕਿ ਟੂਵਰਡਸ ਫੇਕ ਐਫ ਆਈ ਆਰਸ ਜਾਂ ਜਵੇ ਮੈਡੀਕਲ ਰਿਪੋਰਟਾਂ ਦੇ ਬੇਸ ਤੇ ਇਸ ਬਾਰੇ ਹੈਲਥ ਡਿਪਾਰਟਮੈਂਟ ਨੂੰ ਵੀ ਇਨਸਟਰਕਸ਼ਨਸ ਜਾਰੀ ਕੀਤੀਆਂ ਗਈਆਂ ਕਿ ਜਿਹੜੀ ਐਮ ਐਲ ਆਰਸ ਬਣਾਈ ਜਾਂਦੀਆਂ ਉਹ ਉਹ ਜਿਹੜੀਆਂ ਹੈਗੀਆਂ ਉਹ ਮੈਰਿਟ ਤੇ ਬਣਾਈ ਜਾਣ। ਸੀਐਮ ਸਾਹਿਬ ਨੇ ਜ਼ੋਰ ਦਿੱਤਾ ਕਿ ਪੁਲਿਸਿੰਗ ਪ੍ਰੋਫੈਸ਼ਨਲ ਤਰੀਕੇ ਨਾਲ ਕੀਤੀ ਜਾਵੇ। ਤੇ ਉਹਨਾਂ ਨੇ ਦੱਸਿਆ ਕਿ ਅਸੀਂ ਪੰਜਾਬ ਸਰਕਾਰ ਦਾ ਉਪਰਾਲਾ ਹੈਗਾ ਕਿ ਹਰ ਤਰੀਕੇ ਨਾਲ ਪੁਲਿਸ ਨੂੰ ਮਾਡਰਨ ਇਕਵਿਪਮੈਂਟਸ ਦਿੱਤੇ ਜਾਣ ਪੁਲਿਸ ਦੇ ਜਿਹੜੀ ਨਫਰੀ ਹੈਗੀ ਉਸ ਦੀ ਜਿਹੜੀ ਸ਼ਾਰਟੇਜ ਦੂਰ ਕੀਤੀ ਜਾਵੇ ਜਿਹੜੀ 10000 ਪੋਸਟਾਂ ਪੰਜਾਬ ਸਰਕਾਰ ਵੱਲੋਂ ਪੁਲਿਸ ਦੇ ਵਿੱਚ ਕ੍ਰੀਏਟ ਕੀਤੀ ਗਈਆਂ ਹਨ ਉਹਨਾਂ ਨੂੰ ਭਰਨ ਦੀ ਪ੍ਰਕਿਰਿਆ ਬਹੁਤ ਛੇਤੀ ਸ਼ੁਰੂ ਹੋ ਜਾਊਗੀ ਤੇ ਇੱਕ ਬਹੁਤ ਵੱਡੇ ਪੱਧਰ ਤੇ ਜਿਹੜੀ ਸ਼ਾਇਦ ਪਿਛਲੇ 30 35 ਸਾਲਾਂ ਚ ਕਦੀ ਨਹੀਂ ਹੋਇਆ ਜਿਹੜੀ ਪੰਜਾਬ ਪੁਲਿਸ ਦੀ ਫਲੀਟ ਅਪਗ੍ਰੇਡੇਸ਼ਨ ਕੀਤੀ ਗਈ ਹੈ ਸੋ ਉਸ ਦੇ ਵਿੱਚ ਸਾਡੇ ਜਿਹੜੇ ਸਾਰੇ ਐਸ ਐਚ ਓਜ਼ ਹੈਗੇ ਉਹਨਾਂ ਨੂੰ ਨਵੀਆਂ ਗੱਡੀਆਂ ਦਿੱਤੀ ਗਈਆਂ ਤੇ ਫੇਜ਼ 2 ਦੇ ਵਿੱਚ ਬਹੁਤ ਛੇਤੀ ਸੀਐਮ ਸਾਹਿਬ 140 ਹੋਰ ਨਵੀਆਂ ਗੱਡੀਆਂ ਜਿਹੜੇ ਐਸ ਐਚ ਓਜ਼ ਦੀ ਰਹਿ ਗਈ ਸੀ ਉਹ ਫਰਵਰੀ ਮਹੀਨੇ ਦੇ ਵਿੱਚ ਹੀ ਉਹ ਜਿਹੜੀ ਹੈਗੀ ਉਹਨਾਂ ਨੂੰ ਸਪੋਰਟ ਕਰ ਦੇਣਗੇ ਤੇ ਇਸ ਦੇ ਨਾਲ ਹੀ ਸਾਡਾ ਫੋਕਸ ਜਿਹੜਾ ਸੈਕੰਡ ਲਾਈਨ ਆਫ ਡਿਫੈਂਸ ਨੂੰ ਸਟਰੈਂਥਨ ਕਰਨ ਦਾ ਹੈਗਾ ਜਿਹੜੇ 703 ਪੁਆਇੰਟਾਂ ਤੇ 2300 ਸੀਸੀਟੀਵੀ ਕੈਮਰੇ ਲਾਏ ਜਾ ਰਹੇ ਹੈਗੇ ਤੇ ਉਸ ਦੀ ਬੀਐਸਐਨਲ ਤੋ ਫਾਈਬਰ ਕਨੈਕਟੀਵਿਟੀ ਜਿਹੜੀ ਹੈਗੀ ਉਹ ਵੀ ਇਸ ਪੰਜਾਬ ਸਰਕਾਰ ਨੇ ਉਸ ਲਈ ਵੀ ਫੰਡਸ ਦਿੱਤੇ ਹੈਗੇ ਤੇ ਕਾਫੀ ਵੱਡੇ ਪੱਧਰ ਤੇ ਮੁਹਾਲੀ ਡਿਸਟ੍ਰਿਕਟ ਲਈ 18 ਕਰੋੜ ਸੈਂਕਸ਼ਨ ਕੀਤੇ ਗਏ ਹੈਗੇ ਸੀਸੀਟੀਵੀ ਇੰਸਟਾਲੇਸ਼ਨ ਪ੍ਰੋਜੈਕਟ ਇੰਸਟਾਲੇਸ਼ਨ ਕਰਨ ਲਈ ਤੇ ਦੂਜੀ ਡਿਸਟ੍ਰਿਕਟਸ ਦੇ ਵਿੱਚ 8 ਕਰੋੜ ਦੇ ਫੰਡਸ ਸੈਂਕਸ਼ਨ ਕੀਤੇ ਗਏ ਹੈਗੇ ਸੀਸੀਟੀਵੀ ਇੰਸਟਾਲ ਕਰਨ ਲਈ ਤੇ ਅੰਡਰ 스마트 ਸਿਟੀ ਪ੍ਰੋਜੈਕਟ ਅੰਮ੍ਰਿਤਸਰ ਜਲੰਧਰ ਲੁਧਿਆਣਾ ਦੇ ਵਿੱਚ ਕਾਫੀ ਕੰਮ ਹੋ ਚੁੱਕਿਆ ਹਜ਼ਾਰ ਤੋਂ ਵੱਧ ਕੈਮਰੇ ਲੱਗ ਚੁੱਕੇ ਹੈਗੇ ਤੇ ਇਸ ਨੂੰ ਅੱਗੇ ਲੈ ਜਾਂਦੇ ਹੋਏ ਜਿਹੜੇ ਵੀ ਫੰਡਸ ਜਿਹੜੇ ਰਹਿੰਦੇ ਹੈਗੇ ਉਹ ਇਹ ਸਭੀ ਵੱਡੇ ਸ਼ਹਿਰਾਂ ਦੇ ਵਿੱਚ 스마트 ਸਿਟੀ ਦੇ ਪ੍ਰੋਜੈਕਟ ਦੇ ਅੰਡਰ ਜਿਹੜੇ ਉਹ ਫੰਡਸ ਦਿੱਤੇ ਜਾਣਗੇ ਪੁਲਿਸ ਸਟੇਸ਼ਨਸ ਦੀ ਹਾਰਡਨਿੰਗ ਲਈ ਉਹਨਾਂ ਦੀ ਰੈਨੋਵੇਸ਼ਨ ਲਈ ਪੰਜਾਬ ਸਰਕਾਰ ਨੇ ਦੋ ਫੇਜ਼ਸ ਦੇ ਵਿੱਚ 50 ਕਰੋੜ ਮਨਜ਼ੂਰ ਕੀਤੇ ਹੈਗੇ ਜਿਸ ਦੇ ਵਿੱਚ 25 ਕਰੋੜ ਇਸ ਸਾਲ ਸੈਂਸ਼ਨ ਹੋ ਚੁੱਕੇ ਹੈਗੇ ਤੇ 25 ਕਰੋੜ ਅਗਲੇ ਫਾਈਨੈਂਸ਼ੀਅਲ ਇਅਰ ਦੇ ਵਿੱਚ ਸੈਂਸ਼ਨ ਹੋਣਗੇ ਤੇ ਸੀਐਮ ਸਾਹਿਬ ਨੇ ਇਸ ਗੱਲ ਤੇ ਜ਼ੋਰ ਦਿੱਤਾ ਕਿ ਐਸਐਸਪੀਜ਼ ਦੀ ਅਕਾਉਂਟੇਬਿਲਟੀ ਫਿਕਸ ਕੀਤੀ ਜਾਊਗੀ ਜਿਹੜੇ ਟਾਰਗੇਟਸ ਹੈਗੇ ਪਰਫਾਰਮੈਂਸ ਡਿਲੀਵਰੀ ਦੇ ਤੇ ਉਹਨਾਂ ਨੇ ਸਾਰਿਆਂ ਨੂੰ ਐਗਜ਼ੋਰਟ ਕੀਤਾ ਕਿ ਜਿਹੜਾ ਹੈਗਾ ਇੱਕ ਬਿਹਤਰ ਪੁਲਿਸਿੰਗ ਜਿਹੜੀ ਪੰਜਾਬ ਦੇ ਲੋਕਾਂ ਨੂੰ ਦਿੱਤੀ ਜਾਵੇ ਆਈ ਊਡ ਵੈਲਕਮ ਐਨੀ ਕੁਐਸਚਨਸ ਸਰ ਰੀਸੈਂਟ ਦਾ ਬਾਰਡਰ ਰੀਜਨ ਵੀ ਬਹੁਤ ਜ਼ਿਆਦਾ ਹੈਗਾ ਬਟ ਇਹ ਸੀਨ ਐਸ ਇਨ ਦਾ ਬਾਰਡਰ ਰੀਜਨ ਦੇ ਬਹੁਤ ਜ਼ਿਆਦਾ ਹੈਗਾ ਸੋ ਇਹ ਤੋਂ ਸੋ ਐਂਡ ਅਰਲੀਅਰ ਜਦੋਂ ਵੀ ਹੁ ਅਸੀਂ ਹਮੇਸ਼ਾ ਇਸ ਗੱਲ ਨੂੰ ਅਸੀਂ ਕਿਹਾ ਹੈਗਾ ਕਿ ਪੰਜਾਬ ਇਸ ਫਾਈਟਿੰਗ ਦਾ ਨੇਸ਼ਨਸ ਬੈਟਲ ਕਿਉਂਕਿ ਸਾਡੀ ਜਿਹੜੀ ਜੀਓਗ੍ਰਾਫੀਕਲ ਪੋਜੀਸ਼ਨ ਹੈਗੀ ਜਿਹੜੀ ਪਾਕਿਸਤਾਨ ਦੀ ਖੁਫੀਆ ਏਜੰਸੀ ISI ਦੀ ਨਿਰੰਤਰ ਕੋਸ਼ਿਸ਼ ਹੁੰਦੀ ਹੈ ਕਿ ਪੰਜਾਬ ਦੇ ਵਿੱਚ ਡਿਸਟਰਬੈਂਸਸ ਪੈਦਾ ਕੀਤਾ ਜਾਵੇ। ਸੋ ਪੰਜਾਬ ਪੁਲਿਸ ਨੇ ਹਮੇਸ਼ਾ ਹੀ ਜੇ ਤੁਸੀਂ ਪਿਛਲੇ 2 3 ਸਾਲਾਂ ਦੇ ਵਿੱਚ ਦੇਖੋਗੇ ਸਾਡੇ ਸਾਰੇ ਕ੍ਰਾਈਮਸ ਜਿਹੜੇ ਹੈਗੇ ਉਹ ਸੋਲਵ ਹੋਏ ਹਨ। ਵਿਥਿਨ ਅ ਫਿਊ ਡੇਸ ਅਸੀਂ ਸਾਰੇ ਕ੍ਰਾਈਮ ਸੋਲਵ ਕੀਤੇ ਹਨ ਜਿਹੜੇ ਪਰਪੈਟਰੇਟਰਸ ਹੈਗੇ ਉਹਨਾਂ ਨੂੰ ਅਰੈਸਟ ਕੀਤਾ ਹੈ ਤੇ ਜਿਹੜਾ ਪੰਜਾਬ ਦੇ ਵਿੱਚ ਇੱਕ ਪੀਸ ਤੇ ਹਾਰਮੋਨੀ ਦਾ ਮਾਹੌਲ ਹੈ ਉਸ ਨੂੰ ਪੰਜਾਬ ਸਰਕਾਰ ਕਮਿਟਿਡ ਹੈਗੀ। ਸੀਐਮ ਸਾਹਿਬ ਨੇ ਸਪੈਸ਼ਲੀ ਅੱਜ ਹਿਦਾਇਤ ਕੀਤੀ ਹੈਗੀ ਕਿ ਪੰਜਾਬ ਦੇ ਵਿੱਚ ਜਿਹੜਾ ਹੈਗਾ ਅਮਨ ਸ਼ਾਂਤੀ ਤੇ ਕਾਨੂੰਨ ਨੂੰ ਬਰਕਰਾਰ ਰੱਖਿਆ ਜਾਊਗਾ ਜੀ ਸਰ ਸਵਾਲ ਉਹਨਾਂ ਬਈ ਸੀਗਾ ਕਿ ਤੁਸੀਂ ਫੜ ਰਹੇ ਹੋ ਬੰਦੇ ਉਸ ਚੀਜ਼ ਤੇ ਕੋਈ ਡਾਊਟ ਨਹੀਂ ਪਹਿਲਾਂ ਕਹਿ ਦਿੱਤਾ ਜਾਂਦਾ ਰੇਡੀਏਟਰ ਫਟਿਆ ਟਾਇਰ ਫਟਿਆ ਬਾਅਦ ਚ ਪ੍ਰੈਸ ਨੋਟ ਆਉਂਦਾ ਕਿ 10 ਦਿਨਾਂ ਬਾਅਦ ਬੰਦੇ ਫੜਲੇ ਜੀ ਗ੍ਰੇਨੇਡ ਸੱਟਿਆ ਸੀ ਇਹਨਾਂ ਨੇ ਕਿ ਪਹਿਲਾਂ ਡਿਨਾਈਲ ਗ੍ਰੇਨੇਡ ਦੀ ਜਗ੍ਹਾ ਰੇਡੀਏਟਰ ਕਿਉਂ ਕੀਤਾ ਜਾਂਦਾ ਹੈ ਦੇਖੋ ਜੀ ਅਸੀਂ ਸਾਡਾ ਬੜਾ ਜਿਹੜੀ ਜਿਹੜੇ ਇਨੀਸ਼ੀਅਲੀ ਜਦੋਂ ਕੋਈ ਇਨਸੀਡੈਂਟ ਹੁੰਦਾ ਹੈ ਉਸ ਦੇ ਜਿਹੜੇ ਕੈਲੋ ਪੈਰਾਮੀਟਰਸ ਹੈ ਜਾਂ ਜਵੇਂ ਕੋਈ ਧਮਾਕਾ ਹੋਇਆ ਕੋਈ ਆਵਾਜ਼ ਹੋਈ ਉਸ ਦੇ ਮੁਤਾਬਕ ਉਸ ਨੂੰ ਜਿਹੜਾ ਹੈਗਾ ਇਮੀਡੀਏਟ ਜਿਹੜੀ ਇਨਫਾਰਮੇਸ਼ਨ ਡਿਸੈਮੀਨੇਟ ਕੀਤੀ ਜਾਂਦੀ ਬਾਅਦ ਦੇ ਵਿੱਚ ਡੂਰਿੰਗ ਇਨਵੈਸਟੀਗੇਸ਼ਨ ਫੋਰੈਂਸਿਕਸ ਜਾਂਚ ਦੇ ਵਿੱਚ ਜਿਹੜੀਆਂ ਚੀਜ਼ਾਂ ਸਾਹਮਣੇ ਆਉਂਦੀ ਹੈ ਤਾਂ ਸਾਡੀ ਬਿਲਕੁਲ ਪਾਲਿਸੀ ਇਸ ਕਲੀਅਰ ਐਂਡ ਟਰਾਂਸਪੇਰੈਂਟ ਅਸੀਂ ਆਈ ਥਿੰਕ ਪੰਜਾਬ ਸਰਕਾਰ ਦਾ ਇਹ ਵੀ ਮੀਟਿੰਗ ਦੇ ਵਿੱਚ ਵੀ ਡਿਸਕਸ ਹੋਇਆ ਸੀ ਤੇ ਸੀਐਮ ਸਾਹਿਬ ਨੇ ਕਿਹਾ ਹੈਗਾ ਕਿ ਜਿਹੜੇ ਸਾਡੇ ਇਮੀਗਰੈਂਟਸ ਆ ਰਹੇ ਪੰਜਾਬ ਸਰਕਾਰ ਵੱਲੋਂ ਉਹਨਾਂ ਨੂੰ ਬੜਾ ਫਰੈਂਡਲੀ ਅਸੀਂ ਉੱਥੇ ਰਿਸੀਵ ਕਰਾਂਗੇ ਆਪਣੇ ਕਾਊਂਟਰ ਲਾਵਾਂਗੇ ਉਹਨਾਂ ਨੂੰ ਲੈ ਕੇ ਹਜੇ ਅਸੀਂ ਨਾ ਜੀ ਇਨ ਟੱਚ ਹੈਗੇ ਸੈਂਟਰਲ ਗਵਰਨਮੈਂਟ ਨਾਲ ਤੇ ਜਿਵੇਂ ਇਨਫੋਰਮੇਸ਼ਨ ਆਊਗੀ ਅਸੀਂ ਸ਼ੇਅਰ ਕਰ ਦਾਂਗੇ ਜੀ ਕ੍ਰਿਮੀਨਲ ਮਾਈਂਡ ਦੇ ਕੋਈ ਬੰਦੇ ਉਧਰ ਗਏ ਹੋਣ ਅੱਗੇ ਸਾਡੇ ਕਿ ਉਧਰ ਬਾਕਸ ਰਿਪੋਰਟ ਕੀਤੀਆਂ ਕੋਈ ਸਾਡੇ ਕੋਲ ਹਜੇ ਜੋ ਜਿਹੜੀ ਅਗੇਨ ਦੀਸ ਆਰ ਅਨ ਕਨਫਰਮਡ ਰਿਪੋਰਟਸ ਕਿ ਕਹਿੰਦੇ ਜੀ ਕਾਫੀ ਲਾਰਜ ਨੰਬਰ ਦੇ ਵਿੱਚ ਪੀਪਲ ਆਰ ਲਾਈਕਲੀ ਟੂ ਬੀ ਡਿਪੋਰਟਡ ਸਰ ਲਾਰੋਡ ਨੂੰ ਲੱਗੇ ਕੀ ਕਰੋਗੇ ਕੱਲ ਵੀ ਖਬਰ ਜਿਹੜੀ ਆਈ ਸੀ ਉਸ ਤੋਂ ਪਹਿਲਾਂ ਕੋਈ ਵੀ ਜਿਆਦਾ ਤੇ ਪਾਈਂਗ ਹੋਈ ਹੈ ਇਸ ਤਰੀਕੀ ਦੀ ਘਟਨਾ ਵਾਰੀ ਇਸ ਨੂੰ ਲੱਗੇ ਕੀ ਕਰਤਾ ਦੇਖੋ ਜੀ ਅਸੀਂ ਬਿਲਕੁਲ ਸਜਗ ਹੈਗੇ ਅਸੀਂ ਇਨਫੈਕਟ ਅਗਲਾ ਅਗਲੇ ਫਾਈਨੈਂਸ਼ੀਅਲ ਇਅਰ ਚ 112 ਤੇ ਸਾਡਾ ਫੋਕਸ ਹੈ ਕਿ ਜਿਹੜੀ ਸਾਡੀ 112 ਦੀ ਰਿਸਪੌਂਸ ਮੈਕੈਨਿਜ਼ਮ ਹੈ ਉਸ ਦੇ ਵਿੱਚ ਅਸੀਂ ਗੱਡੀਆਂ ਵੀ ਹੋਰ ਦੇ ਰਹੇ ਹੈਗੇ ਤੇ ਜਿਹੜੇ ਜਿਹੜੇ ਰਿਸਪੌਂਸ ਟਾਈਮ ਅਸੀਂ 8 ਤੋਂ 9 ਮਿੰਟਾਂ ਦੇ ਵਿੱਚ ਅਸੀਂ ਲੈ ਕੇ ਆਵਾਂਗੇ ਬਾਕੀ ਮੈਂ ਸਪੈਸਿਫਿਕ ਇਨਸੀਡੈਂਟਸ ਤੇ ਕਮੈਂਟ ਨਹੀਂ ਕਰਾਂਗਾ ਆਦਰਵਾਇਜ਼ ਸਾਡੇ ਕੋਲ ਜਿਹੜੀ ਇਨਫੋਰਮੇਸ਼ਨ ਆਂਦੀ ਅਸੀਂ ਉਸ ਨੂੰ ਵੈਰੀਫਾਈ ਵੀ ਕਰਦੇ ਕਈ ਕੇਸਾਂ ਦੇ ਵਿੱਚ ਅਸੀਂ ਇਹ ਵੀ ਦੇਖਿਆ ਹੈ ਕਿ ਤਰਨ-ਤਰਨ ਦਾ ਕੇਸ ਹੋਇਆ ਸੀਗਾ ਤੇ ਤੇ ਸਿਕਿਉਰਟੀ ਲੈਣ ਲਈ ਲੋਕਾਂ ਨੇ ਝੂਠੀ ਰਿਪੋਰਟਾਂ ਕੀਤੀਆਂ ਹੈਗੀਆਂ ਸੋ ਵੈਰੀਫਾਈ ਕਰਕੇ ਔਨ ਮੈਰਿਟ ਈਚ ਕੇਸ ਇਸ ਟੂ ਬੀ ਟ੍ਰੀਟਡ ਔਨ ਮੈਰਿਟਸ ਨੇ ਜੇਲਾ ਦਾ ਇਨਫੈਕਟ ਸਰਕਾਰ ਨੇ 500 ਕਰੋੜ ਦਾ ਬੜਾ ਐਂਬੀਸ਼ਸ ਜਿਹੜਾ ਪਲਾਨ ਜਿਹੜਾ ਉਹ ਅਪਰੂਵ ਕੀਤਾ ਹੈ ਤੇ ਇਹ ਸਾਰਾ ਕੁਝ ਪਾਈਪਲਾਈਨ ਦੇ ਵਿੱਚ ਹੈ ਥੈਦਰ ਸੈਂਟਰਲ ਗਵਰਨਮੈਂਟ ਸੀਐਮ ਸਾਹਿਬ ਨੇ ਸਪੈਸ਼ਲੀ ਹੋਮ ਮਿਨਿਸਟਰ ਸਾਹਿਬ ਨਾਲ ਮੀਟਿੰਗ ਕਰਕੇ ਉਹਨਾਂ ਨੇ 100 ਕਰੋੜ ਦੀ ਅਪਰੂਵਲ ਲਈ ਹੈ ਇੱਕ ਨਵੀਂ ਜੇਲ ਬਣਾਉਣ ਦੀ ਤੇ ਲੁਧਿਆਣਾ ਦੇ ਵਿੱਚ ਲੈਂਡ ਆਈਡੈਂਟੀਫਾਈ ਹੋ ਗਈ ਹੈ ਤੇ ਇੱਕ ਮਾਡਰਨ ਜੇਲ ਬਣਾਈ ਜਾਊਗੀ ਜਿਸ ਦੇ ਵਿੱਚ ਜਿਹੜੇ ਹਾਰਡ ਕੋਰ ਕ੍ਰਿਮੀਨਲਸ ਹੈਗੇ ਉਹਨਾਂ ਨੂੰ ਰੱਖਿਆ ਜਾਊਗਾ ਸੋ ਨਹੀਂ ਅਤੇ ਮੈਂ ਇੱਕ ਮੇਰਾ ਸਟੇਟਮੈਂਟ ਸੀਗਾ ਬੇਸਿਕਲੀ ਅਸੀਂ ਟਾਈਮ ਟੂ ਟਾਈਮ ਜਿਵੇਂ ਹੁਣ ਜਿਵੇਂ ਸਾਡੇ ਜਿਹੜੇ ਕ੍ਰਾਈਮਨਲ ਹੈਗੇ ਉਹ ਕਈ ਵਾਰੀ ਦੂਜੀ ਸਟੇਟਾਂ 'ਚ ਵੀ ਕ੍ਰਾਈਮ ਕਰਦੇ ਆ ਸੋ ਲਾਫਲੀ ਫਿਰ ਦੂਜੀ ਸਟੇਟ ਦੀ ਪੁਲਿਸ ਉਹਨਾਂ ਨੂੰ ਆਪਣੇ ਕੇਸਾਂ 'ਚ ਰਿਮਾਂਡ ਤੇ ਲੈ ਕੇ ਜਾਂਦੀ ਹੈ ਫਿਰ ਸਾਨੂੰ ਇੱਕ ਇੱਕ ਆਨਗoing ਪ੍ਰੋਸੈਸ ਹੈ ਪਰ ਅਸੀਂ ਜਦੋਂ ਇਹ ਸਟੱਡੀ ਕੀਤਾ ਸੀ ਸਾਡੀ ਜਿਹੜੀ ਐਂਟੀ ਗੈਂਗਸਟਰ ਟਾਸਕ ਫੋਰਸ ਨੇ ਉਹਨਾਂ ਨੇ ਇਸ ਤਰ੍ਹਾਂ ਦੇ 45 ਇੰਡੀਵਿਜੂਅਲਸ ਨੂੰ ਆਈਡੈਂਟੀਫਾਈ ਕੀਤਾ ਸੀ ਜਿਹੜੇ ਸਾਡੇ ਕ੍ਰਾਈਮਸ 'ਚ ਲੜਿੰਦੇ ਹੈਗੇ ਪਹਿਲੇ ਸਾਡੇ ਕੋਲ ਸਾਡੀ ਜੇਲਾ 'ਚ ਸੀਗੇ ਤੇ ਹੁਣ ਉਹਨਾਂ ਨੂੰ ਐਸ ਪਰ ਪ੍ਰੋਸੈਸ ਆਫ اسی कोर्ट तो ا ارڈرز لے کے انہاں نو واپس ਦੇਖੋ ਪਹਿਲੇ ਤੇ ਮੈਂ ਕਹਾਂਗਾ ਕਿ ਮਤਲਬ ਇੱਕ ਕੈਲੋ ਨੈਰੇਟਿਵ ਬਣਾਉਣ ਦੀ ਕੋਸ਼ਿਸ਼ ਜਿਹੜੀ ਮੈਂ ਮੈਂ ਤੇ ਕਹਿੰਦਾ ਵੀ ਜਿਹੜਾ ਮਤਲਬ ਇਹ ਬਹੁਤ ਬੁਝਦਰੀ ਦਾ ਕੰਮ ਹੈ ਕਿ ਰਾਤੀ ਤੁਸੀਂ ਕੋਈ ਕਿਤੇ ਕੁਝ ਸਿੱਟਤਾ ਜਾਵੇ ਜੇ ਜੇ ਅਗਲੇ 'ਚ ਹਿੰਮਤ ਹੈਗੀ ਤੇ ਸਾਹਮਣੇ ਆ ਕੇ ਕੁਝ ਕਰੇ ਸੋ ਮੈਂ ਰਿਕੁਐਸਟ ਸਾਰਿਆਂ ਨੂੰ ਕਰਾਂਗਾ ਕਿ ਲੈਟ ਅਸ ਨੋਟ ਫਾਲ ਪ੍ਰੇ ਟੂ ਦਿਸ ਨੈਰੇਟਿਵ ਦੇਖੋ ਅਸੀਂ ਹਰ ਇਨਸੀਡੈਂਟ ਨੂੰ ਬਹੁਤ ਸੀਰੀਅਸਲੀ ਲੈਂਦੇ ਹਾਂ ਇਨਵੈਸਟੀਗੇਟ ਕਰਦੇ ਹਾਂ ਉਸ ਦੀ ਤੈਤਖ ਪਹੁੰਚਦੇ ਹਾਂ ਤੇ ਬਿਲਕੁਲ ਸੈਂਟੀਫਿਕਲੀ ਮਤਲਬ ਸੀਸੀਟੀਵੀ ਫੁਟੇਜ ਤੋਂ ਟਾਵਰ ਡੰਪ ਐਨਾਲਿਸਿਸ ਤੋਂ ਜਿਹੜੇ ਸਹੀ ਮੁਲਜ਼ਮ ਹੈਗੇ ਉਹਨਾਂ ਨੂੰ ਫੜਦੇ ਸੋ ਇਹ ਮਤਲਬ ਅਸੀਂ ਇਸ ਨੂੰ ਬਿਲਕੁਲ ਸੀਰੀਅਸਨੈਸ ਨਾਲ ਲੈਂਦੇ ਐ ਐਟ ਦ ਸੇਮ ਟਾਈਮ ਮੈਂ ਅਪੀਲ ਕਰਾਂਗਾ ਕਿ ਕੁਝ ਜਿਹੜੀ ਕਹ ਲੋ ਐਂਟੀ ਨੈਸ਼ਨਲ ਤਾਕਤਾਂ ਹੈਗੀਆਂ ਬੈਕਡ ਬਾਈ ਆਈਐਸਆਈ ਉਹ ਇੱਕ ਕੋਸ਼ਿਸ਼ ਕਰ ਰਹੀ ਇੱਕ ਮਾਹੌਲ ਬਣਾਉਣ ਦੀ ਕੋਸ਼ਿਸ਼ ਕਰ ਰਹੀ ਕਿ ਸਾਡਾ ਪੰਜਾਬ ਮਹਿਫੂਜ਼ ਨਹੀਂ ਹੈ ਸੇਫ ਨਹੀਂ ਹੈ ਸੋ ਮੈਂ ਰਿਕੁਐਸਟ ਸਾਰਿਆਂ ਨੂੰ ਕਰਾਂਗਾ ਲੋਕਾਂ ਨੂੰ ਕਰਾਂਗਾ ਕਿ ਡੋਨਟ ਫਾਲ ਪ੍ਰੇ ਟੂ ਦ ਸੈਰਟਿਵ ਕੰਪਲੈਕਸ ਦਿੱਤੀਸ ਅਸਲ ਵਿੱਚ ਪਠਾਨਕੋਟ ਜਿਹੜਾ ਇੰਟੀਗ੍ਰੇਟਿਡ ਕਮਾਂਡ ਸੈਂਟਰ ਬਣਾਇਆ ਕਿ ਇਸੇਕੇ ਦੇ ਇੰਟੀਗ੍ਰੇਟਿਡ ਕਮਾਂਡ ਸੈਂਟਰ ਕੇ ਹੋਰ ਜ਼ਿਲ੍ਹਿਆਂ ਦੇ ਵਿੱਚ ਵੀ ਤਿਆਰ ਕੀਤੇ ਜਾ ਰਹੇ ਹਨ ਹਾਂਜੀ ਇਨ ਪਾਈਪਲਾਈਨ ਹੈ ਇਨਫੈਕਟ ਮੋਗੇ ਦੇ ਵਿੱਚ ਵੀ ਕਾਫੀ ਐਡਵਾਂਸ ਸਟੇਜ ਤੇ ਹੈ ਤੋ ਤਕਰੀਬਨ ਜਿੱਥੇ ਵੀ ਸਾਡਾ ਫੋਕਸ ਹੈਗਾ ਕਿ ਸੀਸੀਟੀਵੀ ਜ਼ਿਆਦਾ ਲਾਏ ਜਾਣ ਉਹਨਾਂ ਨੂੰ ਇੰਟੀਗ੍ਰੇਟ ਕੀਤਾ ਜਾਵੇ ਉਹਨਾਂ ਦੀ ਫੀਡ ਇੱਕ ਸੈਂਟਰਲ ਪੁਆਇੰਟ ਤੇ ਆਵੇ ਸੋ ਥੈਟ ਉਹ ਬੈਟਰ ਮੋਨਿਟਰਿੰਗ ਕੀਤੀ ਜਾ ਸਕੇ ਜੇ ਕੋਈ ਕ੍ਰਾਈਮ ਹੁੰਦਾ ਹੈ ਉਹਦੇ ਡਿਟੈਕਸ਼ਨ ਚ ਬਹੁਤ ਹੈਲਪ ਮਿਲਦੀ ਹੈ ਹਾਂਜੀ ਇਸ ਦਾ ਅਸੀਂ ਰੈਗੂਲਰਲੀ ਰਿਵਿਊ ਕਰਾਂਗੇ ਤੇ ਅਸੀਂ ਸਾਰਿਆਂ ਨੂੰ ਰਿਕੁਐਸਟ ਕੀਤੀ ਇਨਫੈਕਟ ਸੀਐਮ ਸਾਹਿਬ ਦਾ ਇੱਕ ਬਹੁਤ ਹੁਨਾਤੀ ਸਪਸ਼ਟ ਹਦਾਇਤ ਹੈ ਜਦੋਂ ਐਮਪੀ ਵੀ ਸੇ ਕੇ ਸਾਨੂੰ ਦੱਸ ਰਹੇ ਸੀ ਤੇ ਉਹਨਾਂ ਨੇ ਐਮਪੀ ਫੰਡ ਤੋਂ ਵੀ ਸੰਗਰੂ ਯੂਜ਼ ਕਰਦੇ ਹੋਏ ਸੰਗਰੂਰ ਦੇ ਵਿੱਚ ਬਹੁਤ ਸੀਸੀਟੀਵੀ ਕੈਮਰੇ ਲਵਾਏ ਸੀ ਸੋ ਅੱਜ ਕੱਲ ਦੀ ਜਿਹੜੀ ਮਾਡਰਨ ਪੁਲਿਸਿੰਗ ਹੈਗੀ ਤੇ ਸੀਸੀਟੀਵੀ ਕੈਮਰਿਆਂ ਦੀ ਬਹੁਤ ਜ਼ਿਆਦਾ ਅਹਿਮ ਇੰਪੋਰਟੈਂਸ ਇਸ ਤੇ ਸਟੇਟ ਗਵਰਨਮੈਂਟ ਦਾ ਫੋਕਸ ਕਾਫੀ देखो सब ज सब मसल मैं कमेंट नहीं करता जीते ਕੀ ਕਰੂਗੇ ਉਹ ਸਾਰੇ ਇਹ ਜਿਹੇ ਕੇਸਿਸ ਗਰਾਉਂਡ ਤੇ ਹੈਗੇ ਨੇ ਬਾਅਦ ਉਹ ਨਹੀਂ ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ ਇਨਫੈਕਟ ਏਸੀ ਇਸ਼ੂ ਨੂੰ ਸੀਐਮ ਸਾਹਿਬ ਨੇ ਫਲੈਗ ਕੀਤਾ ਸੀਐਮ ਸਾਹਿਬ ਦੇ ਕੋਲ ਵੀ ਸ਼ਿਕਾਇਤਾਂ ਆਈਆਂ ਸੀ ਸੋ ਕਿ ਇਸ ਦਾ ਮਿਸਯੂਜ਼ ਕੀਤਾ ਜਾਂਦਾ ਹੈ ਸੋ ਉਹਨਾਂ ਨੇ ਸਾਨੂੰ ਵੀ ਇਨਸਟਰਕਸ਼ਨਸ ਦਿੱਤੇ ਆ ਕਿ ਜਿਹੜੇ ਐਫ ਆਈ ਆਰਸ ਦਰਜ ਹੋਣ ਉਹ ਫੇਰਲੀ ਦਰਜ ਹੋਣ ਮੈਰਿਟ ਤੇ ਦਰਜ ਹੋ ਕੇ ਇਨਵੈਸਟੀਗੇਸ਼ਨ ਹੋਵੇ ਨਾਲ ਹੀ ਨਾਲ ਉਹਨਾਂ ਨੇ ਹੈਲਥ ਡਿਪਾਰਟਮੈਂਟ ਨੂੰ ਚੀਫ ਸੈਕਟਰੀ ਸਾਹਿਬ ਨੇ ਇਨਸਟਰਕਸ਼ਨਸ ਜਾਰੀ ਕੀਤੀਆਂ ਕਿ ਐਮ ਐਲ ਆਰਸ ਇਸ਼ੂ ਕਰਨ ਤੋਂ ਪਹਿਲੇ ਯਾ ਜਿਹੜੇ ਡਿਊ ਕੇਅਰ ਐਂਡ ਕਾਸ਼ਨ ਉਹ ਐਕਸਰਸਾਈਜ਼ ਕੀਤਾ ਜਾਵੇ ਨਹੀਂ ਇਹਦਾ ਕਰਾਂਗੇ ਜੀ ਅੱਗੇ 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 ਸਾਰੇ ਐਸ ਐਸ ਪੀਸ ਨੂੰ ਡਾਇਰੈਕਸ਼ਨਸ ਦਿੱਤੀਆਂ ਗਈਆਂ ਕੀ ਇਸ ਤੁਸੀਂ ਆਇਡੈਂਟੀਫਾਈ ਕਰੋ ਤੇ ਜੇ ਕਿਸੇ ਦਾ ਕੋਈ ਰੋਲ ਪਾਇਆ ਗਿਆ ਤਾਂ ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ। ਜੇ ਫੇਕ ਐਫ ਆਈ ਆਰ ਦੀ ਗੱਲ ਕੀਤੀ ਹੈ। ਟੋਟਲ ਕਿੰਨੀ ਫੇਕ ਐਫ ਆਈ ਆਰ ਆਇਡੈਂਟੀਫਾਈ ਹੋਈਆਂ ਨੇ? ਕਿਹੜੇ-ਕਿਹੜੇ ਜ਼ਿਲ੍ਹੇ ਚ ਹੋਈਆਂ ਨੇ ਤੇ ਕੀ ਤਾਅਨਾ ਦਿੱਤੀ ਗਈ ਐਸ ਐਸ ਪੀ ਨੂੰ? ਨਹੀਂ ਜੀ ਨਹੀਂ ਹਜੇ ਤੇ ਇਟ ਇਜ਼ ਅ ਸੀਐਮ ਸਾਹਿਬ ਦੇ ਲੈਵਲ ਤੇ ਇਸ਼ੂ ਫਲੈਗ ਹੋਇਆ ਹੈ ਤੇ ਸੀਐਮ ਸਾਹਿਬ ਨੇ ਹਦਾਇਤਾਂ ਜਾਰੀਆਂ ਕੀਤੀਆਂ। ਕਿ ਇਹਨਾਂ ਤੋਂ ਪੁਟਾਲਟੀ ਕੀਤੀ ਜਾਵੇ ਕਿ ਰਿਵਿਊ ਕਿੱਦਾਂ ਜਾਨੂੰ ਇਹਨਾਂ ਕੇਸ ਗੱਤਦਾਰ। ਹਾਂ ਜੀ ਰਿਵਿਊ ਕੀਤਾ ਜਾਊਗਾ ਇੰਡੂ ਕੋਰਸ ਆਫ ਟਾਈਮ ਸ਼ੀ। ਦੇਖੋ ਜੀ ਮੈਨੂੰ ਐਗਜ਼ੈਕਟਲੀ ਨਹੀਂ ਪਤਾ ਸਾਨੂੰ ਤਾਂ ਸੀਐਮ ਸਾਹਿਬ ਦੇ ਨਿਰਦੇਸ਼ ਮਿਲੇ ਸੀਗੇ ਕਿ ਇਸ ਤਰ੍ਹਾਂ ਦੀ ਚੀਜ਼ਾਂ ਨਹੀਂ ਹੋਣੀ ਚਾਹੀਦੀ ਉਹਦੇ ਲਈ ਇੱਕ ਸਿਸਟਮ ਮੈਕੈਨਿਜ਼ਮ ਬਣਾਇਆ ਜਾਵੇ ਸੋ ਥੈਟ ਜਿਹੜੀ ਐਫਆਈਆਰ ਫੇਅਰ ਦਰਜ ਹੋਵੇ ਉਹਦੀ ਫੇਅਰ ਇਨਵੈਸਟੀਗੇਸ਼ਨ ਹੋਵੇ ਤੇ ਮਿਸਯੂਜ਼ ਆਫ ਪ੍ਰੋਵੀਜ਼ਨ ਆਫ ਲਾ ਨਾ ਕੀਤਾ ਜਾਵੇ ਇਹ ਸਭ ਤੋਂ ਦੇਖਿਆ ਕਿ ਕਦੇਸ਼ ਕਈਆਂ ਨੇ ਕਿ ਠੀਕ ਐਫਆਈਆਰ ਹੋ ਰਹੀਆਂ ਨਹੀਂ ਜਾਂ ਐਮਐਲਆਰ ਗਲਤ ਰਿਪੋਰਟਾਂ ਤਿਆਰ ਕਰਾ ਕੇ ਗਲਤਫਹਿਮੀ ਹੋ ਰਹੀਆਂ ਕਿਉਂਕਿ ਜਿਹੜਾ ਹਾਂ ਜੀ ਜਿੱਥੇ ਵੀ ਇਹ ਨੋਟਿਸ ਚ ਆਉਂਦਾ ਅਸੀਂ ਕਰੈਕਟਿਵ ਐਕਸ਼ਨ ਲੈਂਦੇ ਵੀ ਹੈਗੇ ਜੀ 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 ਲੱਗਿਆ ਕਿ ਜਿਹੜੇ ਇੱਕ ਹਦਾਇਤ ਕੀਤੀ ਗਈ ਸੀ ਕਿ ਇਸ ਇਲਾਕੇ ਦੇ ਵਿੱਚ ਡਰਗਸ ਦੇ ਕੋਈ ਅਗਰ ਮੂਸੇ ਪਾਇਆ ਜਾਂਦਾ ਹੈ ਜਾਂ ਡਰਗਸ ਮਿਲਦਾ ਜਾਂਦਾ ਹੈ ਕਿ ਇਨ ਬੇਰੀ ਐਸਐਸਪੀ ਦੇ ਉੱਤੇ ਜਿਹੜੀ ਹੈ ਰੱਖੀ ਜਾਏਗੀ ਕਿ ਉਸ ਨੂੰ ਕਿਸ ਤਰੀਕੇ ਨਾਲ ਪ੍ਰੋਵਾਈਡ ਕੀਤਾ ਜਾਏ ਕਿ ਕੋਚਰ ਐਸਐਸਪੀ ਦੇ ਉੱਤੇ ਇਸ ਨੂੰ ਕਿਸ ਤਰੀਕੇ ਨਾਲ ਕਿਤੀ ਗਈ ਐਪਲਾਈ ਅਸੀਂ ਦੇਖੋ ਅਹੀ ਇਨਫੈਕਟ ਦਿਸ ਮੀਟਿੰਗ ਵਾਸ ਪਾਰਟ ਆਫ ਤੁਸੀਂ ਬਹੁਤ ਅੱਛਾ ਸਵਾਲ ਪੁੱਛਿਆ ਕਿ ਅਸੀਂ ਸੀਐਮ ਸਾਹਿਬ ਨੇ ਹਦਾਇਤ ਦਿੱਤੀ ਕਿ ਦੇਖੋ ਐਸਐਸਪੀਜ਼ ਨੂੰ ਅਸੀਂ ਏਮਪਾਵਰ ਕਰ ਰਹੇ ਹਾਂ ਉਹ ਡਿਸਟ੍ਰਿਕਟ ਦੇ ਹੈੱਡ ਹੈਗੇ ਉਹਨਾਂ ਨੂੰ ਸਾਰੀ ਫੈਸਿਲਿਟੀਆਂ ਦਿੱਤੀਆਂ ਜਾ ਰਹੀਆਂ ਸਰਕਾਰ ਵੱਲੋਂ ਸੋ ਅਸੀਂ ਐਸਐਸਪੀਜ਼ ਦੀ ਅਲਟੀਮੇਟਲੀ ਅਕਾਉਂਟੇਬਿਲਟੀ ਫਿਕਸ ਕਰਾਂਗੇ ਡਿਲੀਵਰੀ ਫਿਕਸ ਕਰਾਂਗੇ ਕਿ ਉਹਦੀ ਪਰਫਾਰਮੈਂਸ ਅਸੈਸਮੈਂਟ ਕਰਾਂਗੇ ਕਿ ਕਿੱਥੇ ਡਿਲੀਵਰੀ ਹੋਈ ਹੈ ਕਿੱਥੇ ਜਿਹੜੀ ਜਿਹੜੇ ਪੈਰਾਮੀਟਰਸ ਦਿੱਤੇ ਗਏ ਉਹਨਾਂ ਤੇ ਉਹਨਾਂ ਦੀ ਪਰਫਾਰਮੈਂਸ ਕਿਵੇਂ ਰਹੀ ਹੈ ਦੇਖੋ ਬਾਰਡਰ ਤੇ ਸਾਡਾ ਕਾਫੀ ਬਾਰਡਰ ਜ਼ਿਲ੍ਹਾ ਤੇ ਫੋਕਸ ਹੈ ਤੇ ਪੰਜਾਬ ਸਰਕਾਰ ਨੇ 40 ਕਰੋੜ ਸੈਂਕਸ਼ਨ ਕੀਤੇ ਸੀ ਸਟਰੈਂਥਨਿੰਗ ਆਫ ਬਾਰਡਰ ਪੁਲਿਸ ਸਟੇਸ਼ਨਸ ਲਈ ਤੇ ਉੱਥੇ ਮੋਬਿਲਿਟੀ ਸਟਰੈਂਥਨ ਕਰਨ ਲਈ ਤੇ ਜਿਹੜੀ ਸੈਕੰਡ ਲਾਈਨ ਆਫ ਡਿਫੈਂਸ ਹੈ ਉਸ ਦੇ ਲਈ ਵੀ ਫੰਡਸ ਦਿੱਤੇ ਗਏ ਅਸੀਂ ਨਾਕੇ ਬਣਵਾਏ ਹੈਗੇ ਅਸੀਂ ਹੁਣ ਬੀਐਸਐਫ ਦੇ ਪਿੱਛੇ ਜਿਹੜੀ ਪੰਜਾਬ ਪੁਲਿਸ ਦੇ ਜਿਹੜੀ ਪੈਟਰੋਲਿੰਗ ਹੁੰਦੀ ਹੈ ਨਾਕੇ ਹੁੰਦੀ ਹੈ ਅਸੀਂ ਹੌਟਸਪots ਸੈਂਟਰਲ ਏਜੰਸੀਸ ਦੇ ਨਾਲ ਅਸੀਂ ਆਇਡੈਂਟੀਫਾਈ ਕੀਤੇ ਜਿੱਥੇ ਹੌਟਸਪੌਟਸ ਹੈਗੇ ਉੱਥੇ ਅਸੀਂ ਇੱਕ ਵਿਲੇਜ ਇਨਫੋਰਮੇਸ਼ਨ ਸਿਸਟਮ ਕੰਪਿਊਟਰਾਈਜ਼ ਤਿਆਰ ਕੀਤਾ ਹੈ ਤੇ ਜਿਹੜੇ ਸਾਡੇ ਪਿੰਡ ਜਿਹੜੇ ਬਾਰਡਰਿੰਗ ਹੈਗੇ ਉਸ ਦੇ ਵਿੱਚ ਕਿਸ ਤਰ੍ਹਾਂ ਦੇ ਲੋਕ ਉਹਨਾਂ ਦਾ ਕਿਸੇ ਦਾ ਕ੍ਰਿਮੀਨਲ ਰਿਕਾਰਡ ਹੈਗਾ ਨਹੀਂ ਹੈਗਾ ਤੇ ਉਹ ਇੱਕ ਡਾਟਾਬੇਸ ਅਸੀਂ ਤਿਆਰ ਕੀਤਾ ਉਸ ਡਾਟਾਬੇਸ ਦੇ ਉਸ ਆਧਾਰ ਤੇ ਅਸੀਂ ਹੌਟਸਪੌਟ ਸਿਲੈਕਟ ਕੀਤੇ ਹੁਣ ਉਸ ਤੇ ਜਵੇਂ ਟੈਕਨੀਕਲ ਕੰਮ ਕਰਦੇ ਆ ਕਿ ਜਿੱਥੇ ਮੰਨ ਲਓ ਵੀ ਤਿੰਨ ਤਿੰਨ ਸੜਕਾਂ ਮਿਲਦੀਆਂ ਹਨ ਜਿੱਥੇ ਮੰਨ ਲਓ ਡਰੋਨ ਡਰਾਪਿੰਗ ਹੁੰਦੀ ਹੈ ਉਸ ਦੀ ਟੈਕਨੀਕਲ ਐਨਾਲਿਸਿਸ टाइम टू टाइम करके ही सामू कामयाबी मिलती है यू सी अ लॉट ऑफ होस्ट ऑफ मेजर्स मतलब आर बीइंग टेकन फर्स्ट ऑफ ऑल यू सी एज आई सेड सेंस वी आर अ बॉर्डर स्टेट सो वी टेक द थ्रेट इज ऑल एन एनकंपैसिंग इट इज नॉट जस्ट

ਸਰਵੇ ਕੀਤੀ ਉਹ ਤਾਂ ਦੱਸਾਂਗੇ ਦੇਖੋ ਇਹ ਨਾ ਕਈ ਚੀਜ਼ਾਂ ਜਿਹੜੀ ਐਡਮਿਨਿਸਟ੍ਰੇਟਿਵ ਹੁੰਦੀਆਂ ਆ ਉਹ ਅਸੀਂ ਡਿਸਕਲੋਜ਼ ਨਹੀਂ ਕਰਦੇ ਸੋ ਜਿਹੜੀ ਸਾਡੀ ਟਰਾਂਸਫਰਸ ਹੁੰਦੀਆਂ ਫਾਰ ਇਗਜ਼ਾਮਪਲ ਅੱਛਾ ਅਕਾਉਂਟੇਬਿਲਟੀ ਫਿਕਸ ਕਰਨ ਦਾ ਜਿਹੜਾ ਰੀਜ਼ਨ ਹੁੰਦਾ ਥੇਰ ਪੈਰਾਮੀਟਰਸ ਐਸੈਸ ਕਰਕੇ ਮਤਲਬ ਥੇਰ ਆਰ ਸੈਵਰਲ ਵੇਜ਼ ਆਫ ਸੇ ਪਨਿਸ਼ਿੰਗ ਅ ਪਰਸਨ অর ਰਿਵਾਰਡਿੰਗ ਅ ਪਰਸਨ ਸੋ ਜਦੋਂ ਅਸੀਂ ਐਡਮਿਨਿਸਟ੍ਰੇਟਿਵ ਰੀਜ਼ਨ ਕਰਕੇ ਕੁਝ ਲਿਖਦੇ ਹਾਂ ਤੋਂ ਮਤਲਬ ਕਈ ਚੀਜ਼ਾਂ ਅਸੀਂ ਪਬਲਿਕਲੀ ਨਹੀਂ ਕਰਨਾ ਚਾਹੁੰਦੇ ਮਤਲਬ ਵੀ ਡੋਨਟ ਡਿਸਕਲੋਸ ਸੋ ਹਾਂਜੀ ਨਹੀਂ ਨਹੀਂ ਯੂ ਆਰ ਯੂ ਆਰ ਐਬਸੋਲੂਟਲੀ ਰਾਈਟ ਸੋ आवर Aim ਇਸ ਟੂ ਬੈਲੈਂਸ ਕੀ ਇੱਕ ਮੋਟੀਵੇਸ਼ਨ ਆਫ ਦੀ ਫੋਰਸ ਵੀ ਹੋਣੀ ਚਾਹੀਦੀ ਡੀਮੋਰੀਲਾਈਜੇਸ਼ਨ ਨਾ ਹੋਵੇ ਤੇ ਨਾਲ ਦੀ ਨਾਲ ਅਕਾਉਂਟੇਬਿਲਟੀ ਹੋਵੇ ਜਿਹੜਾ ਅਫਸਰ ਸਹੀ ਕੰਮ ਕਰ ਰਿਹਾ ਉਸ ਨੂੰ ਥਾਪੜਾ ਮਿਲੇ ਐਨਕਰੇਜਮੈਂਟ ਮਿਲੇ ਜਿਹੜਾ ਅਫਸਰ ਮਾੜਾ ਕੰਮ ਕਰ ਰਿਹਾ ਜਿਹੜੇ ਬਲੈਕਸ਼ੀਪ ਹੈਗੇ ਉਹਨਾਂ ਨੂੰ ਆਈਡੈਂਟੀਫਾਈ ਕਰਕੇ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ ਇਹ ਚੀਜ਼ ਅਸੀਂ ਕਹਿ ਰਹੇ ਹਾਂ ਜੀ ਬਲੈਕਸ਼ੀਪ ਦਾ ਜਿਹੜੇ ਕਟਕਟ ਪਬਲਿਕ 'ਚ ਆਉਣੇ ਚਾਹੀਦੇ ਪਬਲਿਕ 'ਚ ਪਤਾ ਲੱਗੇ ਕਿਟਕਟ ਇਹਦੇ 'ਚ ਮੋਰ दे दैट वी विल शेयर द आई डोंट हैव द फिगर्स रेडिली अवेलेबल बट असी मतलब जेडे ब्लैक शीप हेगे ओना दे खिलाफ डिसमिसल्स भी किते हेगे मतलब तकरीबन 150 मुलाजिम असी डिसमिस किते हैं अंडर मे बी ਤੁਹਾਡੀ ਗੱਲ ਸ਼ਾਇਦ ਠੀਕ ਹੈ ਕਿ ਅਸੀਂ ਇਸ ਨੂੰ ਪਬਲਿਸੀਜ਼ ਨਹੀਂ ਕੀਤਾ ਅਸੀਂ ਡਿਸਮਿਸ ਵੀ ਕੀਤੇ ਅਸੀਂ ਗ੍ਰਿਫਤਾਰ ਵੀ ਕੀਤੇ ਹਾਂ ਹਾਂਜੀ ਅਸੀਂ ਆਫ ਆਲ ਰੈਂਕਸ ਅਸੀਂ ਆਲ ਆਫ ਆਲ ਰੈਂਕਸ ਵੀ ਹੈਵ ਟੇਕਨ ਐਕਸ਼ਨ ਚਾਈਨਾ ਡੋਰ ਨਹੀਂ अगेन आई वुड एग्री विद यू कि ਤੁਹਾਡਾ ਪੁਆਇੰਟ ਬਿਲਕੁਲ ਸਹੀ ਹੈ ਚਾਈਨਾ ਡੋਰ ਤੋਂ ਕਾਫੀ ਨੁਕਸਾਨ ਹੋਇਆ ਹੈ ਇਸ ਤੇ 144 ਦੇ ਆਰਡਰਸ ਹਰ ਡਿਸਟ੍ਰਿਕਟ ਵਾਈਜ਼ ਸਟੇਟ ਨੇ ਕੀਤੇ ਹਨ ਉਹਨਾਂ ਦੀ ਅਸੀਂ ਉਹ ਵੀ ਐਫ ਆਈ ਆਰਸ ਦਰਜ ਹੋਈਆਂ ਜਿੱਥੇ ਅਸੀਂ ਰੇਡਸ ਵੀ ਕੀਤੀਆਂ ਜੋਇੰਟਲੀ ਜਿੱਥੇ ਇਹਨਾਂ ਨੇ ਸਟਾਕ ਪਾਈਲਿੰਗ ਇਲੀਗਲੀ ਕੀਤੀ ਹੈ ਉਹ ਇਹਨਾਂ ਦੇ ਐਕਸਪੋਜ਼ ਕੀਤੇ ਹਨ ਤੇ ਐਟ ਦਾ ਸੇਮ ਟਾਈਮ ਜਿੱਥੇ ਨੁਕਸਾਨ ਹੋਇਆ ਅਸੀਂ ਇਵਨ ਅਟੈਂਪਟ ਟੂ ਮਰਡਰ ਸੀਰੀਅਸ ਆਫੈਂਸਰਸ 'ਚ ਅਸੀਂ ਐਫ ਆਈ ਆਰ ਅ ਦਰਜ ਕਰਕੇ ਗ੍ਰਿਫਤਾਰੀਆਂ ਵੀ ਕੀਤੀਆਂ नहीं आपकी बात ठीक है कि जो आप ये कह रहे हो कि इसमें बैकवर्ड लिंकेज हम कर रहे हैं इन्वेस्टिगे एक तो जो इमीजिएट जिससे जो उसको यूज कर रहा था उसके बाद सोर्स कहां से वो आई और पीछे उसका गोडाउन क्या था या मैन्युफैक्चरर क्या था तो ये सभी बड़े केसों की जो रिकवरी जिसे कॉमर्शियल रिकवरी हम कर, टर्म करते हैं तो हम बैकवर्ड लिंकेजेस एक्सप्लोर करके इसकी तय तक जा, जाए थैंक यू वेरी मच